ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Pandher Dairy Farm ਤੇ ਆਪ ਦਾ welcome ਹੈ। ਤੇ ਅੱਜ ਦੀ ਵੀਡੀਓ ਵਿੱਚ ਇੱਕ ਬੱਕਰਾ ਆ ਗਿਆ ਵੀਰ ਹੁਣਾਂ ਦੇ ਕੋਲ, ਤੇ ਉਹ ਹੁਣ ਵੀਰ ਹੁਣਾਂ ਨਾਲ ਕਰਦੇ ਆ ਜੀ ਗੱਲਬਾਤ। ਸਤਿ ਸ੍ਰੀ ਅਕਾਲ ਜੀ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਤੇ ਅੱਜ ਆਪਣੇ ਕੋਲ ਬੱਕਰਾ ਆ ਗਿਆ ਜੀ ਵੀਰ ਜੀ?
ਹਾਂਜੀ ਵੀਰ ਜੀ, ਹਾਂਜੀ।
ਤੇ ਕਿੰਨੇ ਦੰਦ ਹੋ ਗਿਆ ਬੱਕਰਾ?
ਦੋ ਦੰਦ ਹੋ ਗਿਆ ਜੀ।
ਦੋ ਦੰਦ ਹੋ ਗਿਆ। ਵੇਖੋ ਵੀਰਿਓ, ਤੇ ਕਾਲਾ, ਪਿਓਰ ਕਾਲਾ ਤੇ ਲੰਮੇ ਕੰਨ ਵਾਲਾ ਬੀਟਲ ਬੱਕਰਾ ਆ ਗਿਆ। ਤੇ ਵੀਰ ਜੀ, ਮਾੜਾ ਜਿਹਾ ਇਹਨੂੰ ਗਾਂਹ ਨੂੰ ਕਰ ਦਿਓ ਹਾਂ। ਚੰਗਾ ਬੱਕਰਾ ਆ ਗਿਆ ਵੇਖੋ ਵੀਰਿਓ ਵੀਰ ਕੋਲ। ਤੇ ਵੀਰ ਜੀ, ਉਸ ਤਰ੍ਹਾਂ ਮਾਰਦਾ ਮੂਰਦਾ ਨਹੀਂ ਨਾ?
ਨਹੀਂ ਮਾਰਦਾ ਵੀਰ ਜੀ, ਮਾਰਦਾ ਨਹੀਂ।
ਠੀਕ ਜੇ। ਤੇ ਵੀਰ ਜੀ, ਕਿੰਨੇ ਦਾ ਦੇ ਦੇਣਾ ਜੇ?
ਇਹ 16,000 ਰੁਪਏ ਦਾ ਰੇਟ ਜੀ।
ਤੇ ਹਾਂ ਨਾ ਕਿੰਨੇ ਦਾ?
ਹਾਂ ਨਾ 15 ਜੀ।
15 ਦਾ?
ਹਾਂਜੀ।
ਕੋਈ ਵੀਰ ਫੋਨ ਕਰ ਲੂ, ਹੋਰ ਮਾਣ ਤਾਣ ਕਰ ਦਿਓ ਵੀਰ ਜੀ।
ਕੋਈ ਨਹੀਂ ਉਦੋਂ।
ਤੇ ਨੰਬਰ ਹੈਗਾ ਵੀਰ ਹੁਣਾਂ ਦਾ 77197 26658। ਚੰਗਾ ਬੱਕਰਾ ਆ ਗਿਆ ਵੀਰ ਹੁਣਾਂ ਦੇ ਕੋਲ। ਤੇ ਵੀਰ ਜੀ, ਇਹ ਦੋਂਦਾ ਹੋ ਗਿਆ ਹਨਾ? ਤੇ ਹੈ ਪਿਓਰ ਕਾਲਾ, ਤਰ੍ਹਾਂ ਬੀਟਲ ਬੱਕਰਾ ਆ।
ਹਾਂਜੀ।
ਤੇ ਇਹਨੂੰ ਮਾੜਾ ਜਿਹਾ ਕਰ ਦਿਓ ਗਾਂਹ ਨੂੰ। ਵੇਖੋ ਵੀਰੇ, ਚੰਗਾ ਬੱਕਰਾ ਆ ਗਿਆ ਵੀਰ ਦੇ ਕੋਲ। ਤੇ ਵੀਰ ਜੀ, ਆਪਣਾ ਐਡਰੈਸ ਬੋਲ ਦਿਓ ਇੱਕ ਵਾਰੀ।
ਆਪਣਾ ਐਡਰੈਸ ਹੈਗਾ ਪੰਧੇਰ ਕਲਾਂ ਜੀ, ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ। ਤੇ ਨਾਮ ਵੀਰ ਜੀ ਆਪਣਾ ਦੱਸ ਦਿਓ।
ਮੇਰਾ ਨਾਮ ਹੈਗਾ ਹੈਰੀ ਸਿੰਘ।
ਹਾਂਜੀ, ਤੇ ਨੰਬਰ ਵੀਰ ਹੁਣਾਂ ਦਾ ਹੈਗਾ 77197 26658। ਧੰਨਵਾਦ ਜੀ ਵੀਰ ਜੀ।
ਧੰਨਵਾਦ ਜੀ।